ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਮੈਂ ਜੱਸੀ ਸਿੱਧੂ 3829 YouTube channel ਤੇ। ਤੇ ਅੱਜ ਮੈਂ ਕੁਛ ਕੁ ਗੱਲਾਂ ਆਪਦੀ ਜ਼ਿੰਦਗੀ ਦੇ ਬਾਰੇ ਚ ਬੋਲਣੀਆਂ ਵਾ, ਜਿਹੜੀਆਂ ਕਿ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਮਤਲਬ ਕਿ ਸਫਲਤਾ ਕੀਤੀ ਆ, ਵਾਹਿਗੁਰੂ ਦੀ ਕਿਰਪਾ ਦੇ ਨਾਲ ਕੀਤੀ ਆ, ਕੋਈ ਆਪਦੇ ਜੋਸ਼ ਹੋਸ਼ ਨਾਲ ਨਹੀਂ ਕੀਤੀ, ਪਰਮਾਤਮਾ ਦੀ ਮਿਹਰ ਦੇ ਨਾਲ ਕੀਤੀ ਆ। ਤੇ ਉਹਦੇ ਤੇ ਆਪਾਂ ਦੋ ਚਾਰ ਗੱਲਾਂ, ਜਿੰਨਾ ਕੁ ਮੇਰੇ ਕੋਲ ਸਮਾਂ ਹੈਗਾ, ਇਜਾਜ਼ਤ ਦਿੰਦਾ ਵਾ, ਉਨਾ ਕੁ ਮੈਂ ਤੁਹਾਡੇ ਨਾਲ ਗੱਲ ਕਰੂੰਗੀ, ਹੈ ਨਾ। ਬਈ ਜਿੰਨੀਆਂ ਵੀ ਘਰੇ ਚੀਜ਼ਾਂ ਬਣਾਈਆਂ ਮੈਂ ਆਪਦੇ, ਸਾਰੀਆਂ ਮੈਂ ਕਿਸ਼ਤਾਂ 'ਤੇ ਬਣਾਈਆਂ। ਜਿਹੜਾ ਬੰਦਾ ਦਿਹਾੜੀਦਾਰ ਹੁੰਦਾ, ਉਹਨੂੰ ਐਂ ਹੁੰਦਾ ਵੀ ਕਿਸ਼ਤ ਤਾਂ ਮੈਂ ਭਰ ਦੂੰਗਾ, ਤੇ ਉਹਦੇ ਕੋਲੇ ਨਾ ਇਕੱਠੇ ਪੈਸੇ ਆਉਣ ਤੇ ਨਾ ਉਹ ਚੀਜ਼ ਬਣਾਵੇ, ਹੈ ਨਾ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਕਿਸ਼ਤਾਂ 'ਤੇ ਚੀਜ਼ ਲੈਣੀ ਕਿੱਡੀ ਕੁ ਮਾੜੀ ਆ, ਦੱਸੋ। ਜੇ ਕਿਸ਼ਤਾਂ ਭਰੀਆਂ ਤਾਂ ਚੀਜ਼ਾਂ ਬਣਾਈਆਂ ਤੇ ਪਰਮਾਤਮਾ ਦੀ ਕਿਰਪਾ ਨਾਲ ਬਣਾਈਆਂ, ਕਿਉਂਕਿ ਅਸੀਂ ਜੇ ਮੰਗਦੇ ਹਾਂ ਤਾਂ ਰੱਬ ਦੇ ਘਰ ਦੇ ਹਾਂ, ਕਿਸੇ ਦੇ ਘਰ ਦੇ ਨਹੀਂ ਹੈਗੇ, ਤੇ ਨਾ ਕਿਸੇ ਤੋਂ ਮੰਗਦੇ ਹਾਂ ਤੇ ਨਾ ਹੀ ਕਿਸੇ ਤੋਂ ਮੰਗਣ ਜੋਗੇ ਪਰਮਾਤਮਾ ਕਰੇ, ਸਤਿਗੁਰੂ ਘਰੇ ਹੀ ਦੇਵੇ ਜਿਹੜੀ ਚੀਜ਼ ਦੇਵੇ। ਕਿਸੇ ਤੋਂ ਮੰਗਾਂਗੇ, ਅਗਲਾ ਦੇ ਕੇ ਚੀਜ਼ 100 ਵਾਰੀ ਪਛਤਾਉਂਦਾ। ਤੇ ਮੈਂ ਜਦੋਂ ਚੀਜ਼ਾਂ ਬਣਾਉਣ ਦੀ ਸ਼ੁਰੂਆਤ ਕੀਤੀ ਹੈ ਨਾ, ਤੇ ਮੈਂ ਮਤਲਬ ਕਿ ਸਭ ਤੋਂ ਪਹਿਲਾਂ ਮੈਂ ਕੱਪੜੇ ਧੋਣ ਲਈ ਮਸ਼ੀਨ ਲਈ। ਮੈਂ ਬਹੁਤ ਜ਼ਿਆਦਾ ਔਖੀ ਸੀ ਮਸ਼ੀਨ ਵੱਲੋਂ, ਕਿਉਂਕਿ ਉੱਧਰੋਂ ਦਿਹਾੜੀ ਜਾਣਾ ਅਤੇ ਉੱਧਰੋਂ ਕੱਪੜੇ ਧੋਣੇ ਬਹੁਤ ਔਖੇ ਸੀਗੇ। ਤੇ ਮੈਂ ਮਸ਼ੀਨ ਲਈ, ਮੈਂ ਕਿਹਾ ਚੱਲ ਕੱਪੜੇ ਸੱਟ ਕੇ ਅਗਲਾ ਰੋਟੀ ਪਾਣੀ ਬਣਾ ਲੈਂਦਾ, ਫਿਰ ਪੈਣਾ ਵੀ ਹੁੰਦਾ, ਥੱਕੇ ਬੰਦੇ ਨੂੰ ਤਾਂ ਐਂ ਹੁੰਦਾ ਵੀ ਦਬਦ ਮੰਜੇ 'ਤੇ ਡਿੱਗਾਂ ਮੈਂ। ਚਲੋ ਮੈਂ ਵਾਸ਼ਿੰਗ ਮਸ਼ੀਨ ਚੱਕ ਲਈ। ਇਹਦੀਆਂ ਮੇਰੀਆਂ ਕਿਸ਼ਤਾਂ ਵਧੀਆ ਚੱਲੀਆਂ ਗਈਆਂ, 8 ਕਿਸ਼ਤਾਂ ਸੀਗੀਆਂ ਇਹਦੀਆਂ, 6 ਕਿਸ਼ਤਾਂ ਸੀਗੀਆਂ ਇਹਦੀਆਂ। ਜਦੋਂ ਇਹਦੀਆਂ 6 ਕਿਸ਼ਤਾਂ ਪੂਰੀਆਂ ਹੋ ਗਈਆਂ ਤੇ ਮੈਂ ਕਿਹਾ ਵੀ ਚਲੋ ਆਪਣਾ ਰਿਕਾਰਡ ਵਧੀਆ, ਉਹ ਕਹਿੰਦੇ ਤੁਹਾਨੂੰ ਮਤਲਬ ਕਿ ਕੰਪਨੀ ਵੱਲੋਂ ਆਫਰ ਆਈ ਹੈ ਤੇ ਤੁਸੀਂ ਕੋਈ ਹੋਰ ਚੀਜ਼ ਚੱਕ ਲਓ। ਚਲੋ ਜਵਾਕ LCD ਕਿਸੇ ਦੇ ਘਰੇ ਦੇਖਣ ਜਾਂਦਾ ਹੁੰਦਾ ਸੀ ਤੇ ਮੈਂ LCD ਚੱਕ ਲਈ। ਮੈਂ ਕਿਹਾ ਐਵੇਂ ਹੈ ਨਾ ਨਿਆਣੇ ਲੜਦੇ ਆ, ਕਿਸੇ ਦੇ ਘਰੇ ਜਾਂਦਾ, ਚਲੋ ਮੈਂ ਇਹਦੇ ਲਈ LCD ਚੱਕ ਲਈ। ਜਦੋਂ ਮੇਰੀਆਂ LCD ਦੀਆਂ ਕਿਸ਼ਤਾਂ ਪੂਰੀਆਂ ਹੋ ਗਈਆਂ ਤੇ ਮੈਂ ਸੋਚਿਆ ਵੀ ਹੁਣ ਕੀ ਚੱਕਾਂ, ਕੋਈ ਹੋਰ ਚੀਜ਼ ਲੈ ਲਈਏ। ਤੇ ਫਿਰ ਨਾ ਗਰਮੀ ਆ ਗਈ ਮੂਹਰੇ, ਤੇ ਚਲੋ ਮੈਂ ਮਤਲਬ ਕਿ ਕੂਲਰ ਲੈ ਲਿਆ। ਜਦੋਂ ਮੇਰੀਆਂ ਕੂਲਰ ਦੀਆਂ ਕਿਸ਼ਤਾਂ ਪੂਰੀਆਂ ਹੋ ਗਈਆਂ ਤੇ ਮੈਨੂੰ ਵਿੱਚ ਦੀ ਮੈਂ ਬੂਫਰ ਲੈ ਆਈ। ਮੈਂ ਜਦੋਂ ਸੁਬਾਹ ਪਾਠ ਲਾਉਂਦੀ ਹਾਂ ਤੇ ਵਿਹੜੇ 'ਚ ਮੈਨੂੰ ਫਿਰਦੀ ਨੂੰ ਸੁਣਦਾ ਨਹੀਂ ਹੈ ਨਾ, ਵੀ ਨਾ ਫੋਨ ਚੱਕ ਕੇ ਫਿਰਿਆ ਜਾਂਦਾ ਘਰ ਦੇ ਵਿੱਚ। ਤੇ ਚਲੋ ਮੈਂ ਬੂਫਰ ਲੈ ਲਏ। ਬੂਫਰ ਚੱਕ ਕੇ 4500 ਦੇ ਬੂਫਰ ਆਏ। ਜਦੋਂ ਬੂਫਰ ਲਏ ਤੇ ਬੂਫਰਾਂ ਦੇ ਮਗਰੋਂ ਫਿਰ ਮੈਂ ਬੈੱਡ ਟੁੱਟ ਗਏ ਸੀ ਮੇਰੇ। ਮੈਂ ਸੋਚਿਆ ਵੀ ਕੀ ਲੱਗੇ ਹੁਣ, ਮੈਂ ਕਿਹਾ ਨਾ ਬੈੱਡਾਂ ਬਿਨਾਂ ਨਹੀਂ ਸਰਦਾ, ਨਹੀਂ ਤਾਂ ਸਮਾਨ ਬੈੱਡਾਂ ਦੇ ਢੋਹ 'ਚ ਸੰਭ ਜੂਗਾ। ਬਾਕਸ ਬੈੱਡ ਲਏ ਮੈਂ ਤੇ ਨਾਲੇ ਮੈਂ ਕਿਹਾ ਚੱਲ ਚੀਜ਼ ਬਣ ਜੂਗੀ, ਤੇ ਚੱਲ ਮੈਂ ਬੈੱਡ ਲੈ ਲਏ। ਉਹ ਤੋਂ ਬਾਅਦ ਫਿਰ ਮੈਂ ਜਦੋਂ ਮੇਰੀਆਂ ਬੈੱਡਾਂ ਦੀਆਂ ਕਿਸ਼ਤਾਂ ਪੂਰੀਆਂ ਹੋ ਗਈਆਂ ਤੇ ਮੈਂ ਕਿਹਾ ਵੀ ਹੁਣ ਕੀ ਹੋਰ ਚੀਜ਼ ਚੱਕੀਏ ਕੋਈ, ਚਲੋ ਰਿਕਾਰਡ ਵਧੀਆ ਬਣਿਆ ਹੋਇਆ ਕੰਪਨੀ ਦੇ ਵਿੱਚ ਹੈ ਨਾ, ਚਲੋ ਹੋਰ ਕੋਈ ਚੀਜ਼ ਚੱਕ ਲੈਂਦੇ। ਤੇ ਚਲੋ ਮੈਂ ਲਾਈਟ ਬਿਨਾਂ ਨਹੀਂ ਸੀ ਸਰਦਾ, ਜੋ ਲਾਈਟ ਚਲੀ ਜਾਂਦੀ ਸੀ ਤੇ ਔਖਾ ਹੁੰਦਾ ਸੀ, ਤੇ ਮੈਂ ਇਨਵਰਟਰ ਲੈ ਲਿਆ।
ਇਨਵਰਟਰ ਤੋਂ ਬਾਅਦ ਹੁਣ ਮੇਰੀਆਂ ਕਿਸ਼ਤਾਂ ਅਜੇ ਪੂਰੀਆਂ ਹੋਈਆਂ। ਹਾਂ, ਮੈਂ ਇਕੱਠੇ ਪੈਸੇ ਭਰਤੇ ਸੀਗੇ, ਚਲੋ ਮੈਂ ਕਿਹਾ ਵੀ ਇਕੱਠੇ ਭਰ ਦਿੰਦੇ ਹਾਂ, ਹੈ ਨਾ। ਮੇਰੀ ਮੰਮੀ ਦੀ ਡੈੱਥ ਹੋ ਗਈ ਸੀ ਵਿੱਚੋਂ ਅਤੇ ਮੇਰੀਆਂ ਕਿਸ਼ਤਾਂ ਟੁੱਟ ਗਈਆਂ ਅਤੇ ਚਲੋ ਰਿਕਾਰਡ ਜਿਹਾ ਥੋੜ੍ਹਾ ਕੰਪਨੀ 'ਚ ਉਥਲ ਪੁਥਲ ਹੋ ਗਿਆ। ਚਲੋ ਹੈ ਨਾ, ਕੰਪਨੀ ਵੀ ਕਹਿਣ ਲੱਗ ਗਈ ਵੀ ਤੁਸੀਂ ਕਿਸ਼ਤਾਂ ਲੇਟ ਕਰਤੀਆਂ, ਇੱਕ ਨਹੀਂ, ਦੋ ਨਹੀਂ, ਤਿੰਨ ਚਾਰ ਇਕੱਠੀਆਂ ਹੀ ਲੇਟ ਹੋ ਗਈਆਂ ਅਤੇ ਕਹਿਣ ਲੱਗ ਗਏ ਵੀ ਵੈਸੇ ਤਾਂ ਤੁਸੀਂ ਅੱਗੇ ਕਦੇ ਲੇਟ ਕੀਤੀਆਂ ਨਹੀਂ ਅਤੇ ਕੀ ਬਣਿਆ? ਮੈਂ ਕਿਹਾ ਵੀ ਸਰ ਕੋਈ ਗੱਲ ਨਹੀਂ, ਐਂ ਕਰਕੇ ਮਜਬੂਰੀ ਪੈ ਗਈ ਅਤੇ ਵੀ ਮੈਥੋਂ ਭਰੀਆਂ ਨਹੀਂ ਗਈਆਂ, ਹੈ ਨਾ, ਕੰਮ ਤੋਂ ਬਹਿ ਗਈ ਅਤੇ ਪੈਸੇ ਕਿੱਥੋਂ ਮਿਲਣੇ ਸੀ। ਚਲੋ ਉਸ ਤੋਂ ਬਾਅਦ ਮੈਂ ਇਨਵਰਟਰ ਦੇ ਹੁਣ ਪੈਸੇ ਮੇਰੇ ਕੋਲ ਇਕੱਠੇ ਆ ਗਏ ਅਤੇ ਮੈਂ ਇਕੱਠੇ ਭਰਤੇ ਇਨਵਰਟਰ ਦੇ। ਅਤੇ ਹੁਣ ਮੈਂ ਸੋਚਿਆ ਵੀ ਕੀ ਲਈਏ, ਮੈਂ ਕਿਹਾ ਕੋਈ ਚੀਜ਼, ਅਤੇ ਚਲੋ ਮੈਂ ਮਤਲਬ ਕਿ ਆਹ ਗੀਜ਼ਰ ਲਵਾ ਲਿਆ ਗਰਮ ਪਾਣੀ ਵਾਲਾ, ਹੈ ਨਾ, ਪਾਣੀ ਵੱਲੋਂ ਔਖੇ ਸੀਗੇ। ਇਹਦੇ 'ਚ ਦੱਸੋ ਵੀ ਕਿੱਡੀ ਕੁ ਗਲਤ ਗੱਲ ਆ ਜੇ ਹੈ ਨਾ ਬਣਾ ਲਈਆਂ। ਲੋਕ ਕਿਉਂ ਇੰਨੀਆਂ ਟਿੱਪਣੀਆਂ ਕਰਦੇ ਆ, ਲੈ ਆਹ ਵੀ ਬਣਾ ਲਿਆ, ਉਹ ਵੀ ਬਣਾ ਲਿਆ, ਇਹ ਕਿੱਥੋਂ ਪੈਸੇ ਲਿਆਉਂਦੀ ਆ, ਇਹਦੇ ਕੋਲ ਕਿੱਥੋਂ ਪੈਸੇ ਆਉਂਦੇ ਆ, ਇਹ ਕਿੱਥੋਂ ਪੈਸਿਆਂ ਦਾ ਹੱਲ ਕਰਦੀ ਆ, ਬੰਦਾ ਸਿਰ 'ਤੇ ਨਹੀਂ ਹੈਗਾ, ਜਵਾਕ ਵੀ। ਮੈਨੂੰ ਚੀਜ਼ਾਂ ਬਣਾਉਂਦੀ ਨੂੰ ਤਾਂ ਦੇਖਦੇ ਆ। ਮੈਂ ਐਂ ਕਹਿੰਦੀ ਆ ਵੀ ਮੈਨੂੰ ਲੋਕ ਜਦੋਂ ਮੈਂ ਡੱਬਾ ਚੱਕ ਕੇ ਧੁੰਦਾਂ ਦੇ ਵਿੱਚ ਦਿਹਾੜੀ ਜਾਂਦੀ, ਮੈਨੂੰ ਉਦੋਂ ਕਿਉਂ ਨਹੀਂ ਲੋਕ ਦੇਖਦੇ? ਜਦੋਂ ਮੈਂ ਦਿਨ ਦਿਹਾੜ ਦਿਹਾੜੀ ਜਾਂਦੀ ਹਾਂ, ਮੈਂ ਮਤਲਬ ਕੋਈ ਲੋਹੜੀ ਦੀਵਾਲੀ ਵੀ ਨਹੀਂ ਛੱਡਦੀ, ਉਦੋਂ ਕਾਹਤੋਂ ਨਹੀਂ ਲੋਕਾਂ ਨੂੰ ਮੈਂ ਦਿਸਦੀ ਗੀ, ਹੈ ਨਾ? ਜੇ ਮੈਂ ਆਪਦੇ ਘਰੇ ਕਿਸੇ ਵੇਲੇ ਔਖੀ ਹੁੰਦੀ ਹਾਂ, ਕਿਸੇ ਚੀਜ਼ ਤੋਂ ਬੈਠੀ ਹੁੰਦੀ ਹਾਂ, ਮੰਨ ਲਓ ਕਿਸੇ ਵੇਲੇ ਮੈਂ ਦਾਲ ਨਹੀਂ ਧਰਦੀ ਜਾਂ ਕਿਸੇ ਵੇਲੇ ਮੈਂ ਚਾਹ ਵੱਲੋਂ ਬਹਿ ਗਈ, ਜਾਂ ਪਹਿਲੀ ਤਾਂ ਗੱਲ ਪਰਮਾਤਮਾ ਦੀ ਕਿਰਪਾ ਨਾਲ ਕਦੇ ਇਹੋ ਜਿਹਾ ਟਾਈਮ ਆਇਆ ਨਹੀਂ। ਚਲੋ ਫਿਰ ਵੀ ਘਰਾਂ ਦੇ ਵਿੱਚ ਕਿਸੇ ਵੇਲੇ ਤੰਗੀ ਸੰਗੀ ਆ ਹੀ ਜਾਂਦੀ, ਰਾਜੇ ਰਾਣੀਆਂ 'ਤੇ ਆ ਜਾਂਦੀ, ਅਤੇ ਫਿਰ ਲੋਕਾਂ ਨੂੰ ਉਦੋਂ ਕਾਹਤੋਂ ਨਹੀਂ ਮੈਂ ਦਿਸਦੀ? ਲੋਕ ਐਵੇਂ ਕਿਉਂ ਕਰਦੇ ਆ ਮੇਰੇ ਨਾਲ, ਹੈ ਨਾ? ਦੱਸੋ ਮੈਂ ਕੋਈ ਡਾਕਾ ਮਾਰਿਆ ਜਾਂ ਕੋਈ ਮੇਰਾ ਬੰਦਾ ਰੱਖਿਆ ਹੋਇਆ ਘਰੇ ਵੀ ਹਾਂ ਬਈ ਇਹ ਕਮਾ ਕੇ ਲਿਆਉਂਦਾ ਅਤੇ ਚੀਜ਼ਾਂ ਬਣਾਉਂਦੀ ਆ? ਮੈਨੂੰ ਫਿਰ ਵੀ ਲੋਕਾਂ ਦੇ ਦੋਹੀਂ ਪਾਸੇ ਦੰਦੇ ਆ, ਦਾਤੀ ਨੂੰ ਤਾਂ ਇੱਕ ਪਾਸੇ ਆ। ਵੀ ਮੈਂ ਇਹ ਗੱਲ ਸੋਚਦੀ ਵੀ ਮੈਨੂੰ ਟੈਨਸ਼ਨ ਨਹੀਂ ਹੈਗੀ ਕੋਈ, ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਵੀ ਦੱਸ ਕਿਸੇ ਦੀ ਜ਼ਿੰਦਗੀ ਦੇ ਵਿੱਚ ਕਾਹਤੋਂ ਦਖਲਅੰਦਾਜ਼ੀ ਕਰਦੇ ਆ ਲੋਕ, ਕਿਉਂ ਟੰਗਾਂ ਅੜਾਉਂਦੇ ਆ ਨਾ? ਜਦੋਂ ਮੈਂ ਨਹੀਂ ਕਿਸੇ ਨੂੰ ਚੰਗਾ ਮਾੜਾ ਕਹਿੰਦੀ ਤੇ ਫਿਰ ਮੈਨੂੰ ਕਾਹਤੋਂ ਚੰਗਾ ਮਾੜਾ ਕਹਿੰਦੇ ਆ? ਜਦੋਂ ਮੈਂ ਕਹਿੰਦੀ ਵੀ ਨਹੀਂ ਤੇ ਫਿਰ ਮੈਂ ਸਹਿੰਦੀ ਵੀ ਨਹੀਂ ਕਿਸੇ ਦਾ, ਹੈ ਨਾ? ਜੇ ਮੈਂ ਕਹਾਂ ਤਾਂ ਕਿਸੇ ਦਾ ਸਹਾਂ ਵੀ, ਤੇ ਜਦੋਂ ਮੈਂ ਨਹੀਂ ਕਹਿੰਦੀ ਤੇ ਫਿਰ ਮੈਂ ਕਿਸੇ ਦਾ ਸਹਿ ਵੀ ਨਹੀਂ ਸਕਦੀ। ਜਦੋਂ ਕਹਿ ਨਹੀਂ ਸਕਦੀ ਤੇ ਮੈਂ ਸਹਿੰਦੀ ਵੀ ਨਹੀਂ। ਅਤੇ ਮੇਰਾ ਜੋ ਵੀ ਫੈਸਲਾ ਹੁੰਦਾ ਮੇਰਾ ਰੱਬ 'ਤੇ ਹੁੰਦਾ। ਮੈਂ ਗੁਰੂ ਘਰੇ ਜਾ ਕੇ ਨਾ, ਮੈਂ ਵੀ ਸ਼ਾਮ ਦੇ 5 ਵੱਜ ਗਏ ਹੋਣੇ ਆ, ਕਦੇ ਵੀ ਮੈਂ ਰੱਬ ਦੇ ਘਰੇ ਜਾ ਕੇ ਨਾ ਤਾਂ ਮੈਂ ਕਾਰਾਂ, ਨਾ ਕੋਠੀਆਂ, ਨਾ ਮਹਿਲ ਬੰਗਲੇ, ਨਾ ਮੈਂ ਜ਼ਮੀਨ ਜਾਇਦਾਦ, ਨਾ ਮੈਂ ਕੋਈ ਚੀਜ਼ ਦੀ ਮੰਗ ਨਹੀਂ ਕਰੀ ਪਰਮਾਤਮਾ ਦੇ ਘਰੇ ਜਾ ਕੇ ਕੁਛ ਵੀ। ਮੈਨੂੰ ਨਹੀਂ ਪਤਾ ਰੱਬ ਨੇ ਕਿਵੇਂ ਗੇਮ ਘੁਮਾਈ ਆ, ਕਿਵੇਂ ਨਹੀਂ ਘੁਮਾਈ, ਕਿਵੇਂ ਮੈਨੂੰ ਇੱਥੋਂ ਤੱਕ ਰੱਬ ਨੇ ਲਿਆਂਦਾ, ਕਿਵੇਂ ਨਹੀਂ ਲਿਆਂਦਾ। ਪਰ ਮੈਂ ਇੱਕ ਅਰਦਾਸ ਜ਼ਰੂਰ ਕਰਦੀ ਹੁੰਦੀ ਹਾਂ, ਮੈਂ ਪਰਮਾਤਮਾ ਨੂੰ ਇਹੀ ਕਹਿੰਦੀ ਹੁੰਦੀ ਕਿ ਨਾ ਮੈਂ ਇਹਨਾਂ ਹੱਥਾਂ ਨਾਲ ਮਾੜਾ ਕਰਾਂ, ਨਾ ਆਹ ਦਿਲ ਤੋਂ ਮੈਂ ਸੋਚਾਂ, ਨਾ ਜਿਹੜੇ ਨੇਤਰ ਮੈਨੂੰ ਦੁਨੀਆ ਦੇਖਣ ਨੂੰ ਦਿੱਤੇ, ਨਾ ਮੈਂ ਇਹਨਾਂ ਨਾਲ ਮਾੜਾ ਹੁੰਦਾ ਦੇਖਾਂ। ਅਤੇ ਬਸ ਮੈਨੂੰ ਵਾਹਿਗੁਰੂ ਤੇਰੇ ਨਾਮ ਦੀ ਦਾਤ ਚਾਹੀਦੀ, ਇਹ ਤੋਂ ਵੱਡੀ ਨਾ ਕੋਈ ਕਾਰ ਆ, ਨਾ ਕੋਠੀ ਆ, ਨਾ ਧਨ ਦੌਲਤ ਆ, ਕੁਛ ਵੀ ਨਹੀਂ ਤੇਰੇ ਨਾਮ ਦੀ ਦਾਤ ਤੋਂ ਵੱਡਾ, ਹੈ ਨਾ। ਅਤੇ ਬਸ ਤੇਰਾ ਨਾਮ ਨਾ ਭੁੱਲੇ, ਰੋਟੀ ਚਾਹੇ ਮੈਂ ਨੂਣ ਨਾ ਖਾ ਲਾਂ, ਚਾਹੇ ਮਿਰਚਾਂ ਨਾ ਖਾ ਲਾਂ, ਚਾਹੇ ਮੈਂ ਰੁੱਖੀ ਖਾ ਲਾਂ, ਪਰ ਤੇਰਾ ਸ਼ੁਕਰ ਕਰਨਾ ਨਾ ਕਦੇ ਭੁੱਲਾਂ।
ਤੇ ਪਰ ਜਿਹੜੇ ਲੋਕ ਆ ਨਾ, ਲੋਕ ਨਹੀਂ ਕਿਸੇ ਪਾਸੇ ਬੰਦੇ ਨੂੰ ਛੱਡਦੇ ਕਦੇ ਵਾਸਤੇ ਵੀ। ਮੈਂ ਤਾਂ ਇਹੀ ਕਹੂੰਗੀ ਵੀ ਕਿਸੇ ਦੀ ਟੈਨਸ਼ਨ ਨਾ ਲਿਆ ਕਰੋ, ਕਿਸੇ ਦੀ ਸਿਰਦਰਦੀ ਨਾ ਲਿਆ ਕਰੋ। ਇਹ ਦੁਨੀਆ, ਇਹਨਾਂ ਨੇ ਕੁੱਤੇ ਵਾਂਗੂ ਟੌਂ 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 ਤੁਹਾਨੂੰ ਕਰੀ ਜਾਣੀ ਆ ਤੇ ਤੁਸੀਂ ਸਿਰਦਰਦੀ ਨਾ ਲਿਆ ਕਰੋ। ਤੁਸੀਂ ਆਪਦੇ ਮਤਲਬ ਨਾਲ ਮਤਲਬ ਰੱਖਿਆ ਕਰੋ। ਤੁਸੀਂ ਆਪਦੀ ਜ਼ਿੰਦਗੀ ਦੇ ਰਾਜੇ ਆਪ ਹੋ, ਕਿਸੇ ਦੇ ਪਿਓ ਦੀ ਜ਼ਿੰਦਗੀ ਨਹੀਂ ਦਿੱਤੀ। ਇਹ ਉਹ ਪਿਓ ਨੇ ਦਿੱਤੀ ਹੈ ਜਿਹੜਾ ਉੱਪਰ ਬੈਠਾ ਹੈ, ਉਹਨੇ ਦਿੱਤੀ ਆ, ਉਹਨੇ ਇੱਥੇ ਭੇਜਿਆ ਹੈ, ਉਹਨੇ ਆਪਾਂ ਨੂੰ ਦੇਖਣਾ। ਭੁੱਖੇ ਰੱਜਿਆਂ ਨੂੰ ਦੁਨੀਆ ਨੇ ਨਹੀਂ ਦੇਖਣਾ। ਕੋਈ ਨਹੀਂ ਦੇਖਦਾ ਇੱਥੇ ਭੁੱਖੇ ਬੈਠਿਆਂ ਨੂੰ, ਕੋਈ ਨਹੀਂ ਦੇਖਦਾ ਇੱਥੇ ਤਿਹਾਇਆਂ ਬੈਠਿਆਂ ਨੂੰ। ਤੁਸੀਂ ਰੋਈ ਚੱਲੋ, ਕੋਈ ਤੁਹਾਨੂੰ ਚੁੱਪ ਨਹੀਂ ਕਰਾਉਣ ਆਉਂਦਾ। ਤੁਸੀਂ ਹੱਸੀ ਚੱਲੋ, ਕੋਈ ਤੁਹਾਨੂੰ ਐਂ ਨਹੀਂ ਪੁੱਛੂਗਾ ਵੀ ਤੁਸੀਂ ਕਾਹਤੋਂ ਹੱਸਦੇ, ਕੀ ਖੁਸ਼ੀ ਆ ਗਈ ਤੁਹਾਨੂੰ। ਤੇ ਜੇ ਤੁਸੀਂ ਰੋਈ ਜਾਓਗੇ ਤਾਂ ਕੋਈ ਐਂ ਨਹੀਂ ਪੁੱਛਦਾ ਵੀ ਕੀ ਗਮੀ ਆ ਗਈ, ਕਾਹਤੋਂ ਰੋਂਦੇ ਆ। ਲੋਕਾਂ ਨੇ ਤਾਂ ਉਂਗਲਾਂ ਕਰਨੀਆਂ ਹੀ ਕਰਨੀਆਂ, ਚਾਹੇ ਤੁਹਾਨੂੰ ਘਰੇ ਬੈਠਿਆਂ ਨੂੰ ਕਰ ਲੈਣ, ਚਾਹੇ ਤੁਹਾਨੂੰ ਰਾਹ ਜਾਂਦਿਆਂ ਨੂੰ ਕਰ ਲੈਣ, ਚਾਹੇ ਤੁਹਾਨੂੰ ਬੈਠਿਆਂ ਨੂੰ ਕਰ ਲੈਣ, ਚਾਹੇ ਤੁਹਾਨੂੰ ਤੁਰੇ ਫਿਰਦਿਆਂ ਨੂੰ ਕਰ ਲੈਣ। ਪਰ ਲੋਕਾਂ ਦਾ ਕੰਮ ਆ ਲੱਤਾਂ ਖਿੱਚਣੀਆਂ। ਜੇ ਕੋਈ ਅੱਗੇ ਵੱਧਦਾ ਨਾ, ਇਹ ਲੋਕ ਨਹੀਂ ਵਧਣ ਦਿੰਦੇ, ਤਾਂ ਮੇਰਾ ਪਰਮਾਤਮਾ ਹੈ ਜਿਹੜਾ ਅੱਗੇ ਵਧਾਉਂਦਾ ਹੈ। ਤੇ ਇਸ ਗੱਲ ਤੋਂ ਤਾਂ ਲੋਕਾਂ ਨੇ ਹੈਰਾਨ ਹੋਣਾ ਹੀ ਹੋਣਾ, ਹੋਈ ਜਾਣ ਲੋਕ ਹੈਰਾਨ ਹੁੰਦੇ। ਤਾਂ ਮੈਨੂੰ ਤਾਂ ਪਤਾ ਵੀ ਮੇਰੇ ਪਿਓ ਨੇ, ਮੇਰੇ ਉਹ ਮਾਲਕ ਨੇ ਮੈਨੂੰ ਸਾਰਾ ਕੁਛ ਦਿੱਤਾ, ਕਿਉਂਕਿ ਮੈਂ ਕਦੇ ਜਾ ਕੇ ਰੱਬ ਦੇ ਘਰੇ ਕਾਰਾਂ ਕੋਠੀਆਂ ਦੀ ਮੰਗ ਨਹੀਂ ਕਰਦੀ ਗੀ। ਮੈਂ ਕਹਿੰਦੀ ਹੁੰਦੀ ਪਰਮਾਤਮਾ ਨੇ ਦੋ ਪੁੱਤ ਦਿੱਤੇ ਆ, ਇਹ ਮੁੱਲ ਮਿਲਣ ਵਾਲੀਆਂ ਚੀਜ਼ਾਂ ਨਹੀਂ ਗੀਆਂ, ਹੈ ਨਾ। ਨਾ ਤਾਂ ਪੁੱਤ ਮੁੱਲ ਮਿਲਣ, ਨਾ ਮਤਲਬ ਕਿ ਨਾ ਔਲਾਦ ਮੁੱਲ ਮਿਲੇ, ਨਾ ਮਾਂ ਪਿਓ ਮੁੱਲ ਮਿਲੇ, ਨਾ ਨਾਲ ਦੇ ਜੰਮੇ ਭੈਣ ਭਰਾ ਮੁੱਲ ਮਿਲਣ, ਤੇ ਨਾ ਜ਼ਿੰਦਗੀ ਦੇ ਵਿੱਚ ਤੰਦਰੁਸਤੀ ਪੈਸਿਆਂ ਨਾਲ ਮਿਲਦੀ ਆ। ਕਿਉਂਕਿ ਇਹ ਜਿਹੜੀਆਂ ਚੀਜ਼ਾਂ ਵਾ, ਇਹ ਪਰਮਾਤਮਾ ਦੇਵੇ ਤਾਂ ਮਿਲਦੀਆਂ ਵਾ, ਇਹ ਪੈਸਿਆਂ ਨਾਲ ਨਹੀਂ ਖਰੀਦੀਆਂ ਜਾਂਦੀਆਂ ਤੇ ਨਾ ਹੀ ਇਹ ਚੀਜ਼ਾਂ ਪੈਸਿਆਂ ਨਾਲ ਮਿਲਦੀਆਂ ਵਾ। ਤੇ ਬਾਕੀ ਤੁਸੀਂ ਵੀ ਕਿਸੇ ਦੀ ਸਿਰਦਰਦੀ ਨਾ ਲਿਆ ਕਰੋ, ਅੱਗੇ ਵਧਿਆ ਕਰੋ ਤੇ ਆਪਣੇ ਕੰਮ ਨਾਲ ਮਤਲਬ ਰੱਖਿਆ ਕਰੋ, ਆਪਣੀ ਕਮਾਇਆ ਕਰੋ, ਖਾਇਆ ਕਰੋ, ਕਿਸੇ ਦੀ ਟੈਨਸ਼ਨ ਨਾ ਲਿਆ ਕਰੋ। ਅਗਲੇ ਨੂੰ ਪੈਰ ਦੀ ਜੁੱਤੀ ਸਮਝਿਆ ਕਰੋ ਜਿਹੜਾ ਗੱਲਾਂ ਬਾਤਾਂ ਕਰਦਾ ਵਾ। ਜਦੋਂ ਇੱਥੋਂ ਤੁਰੇ ਤੇ ਉੱਥੇ ਜਾਂਦੇ ਝਾੜ ਗਏ, ਜਦੋਂ ਗਾਂਹ ਕੋਈ ਜਾਂਦਿਆਂ ਨੂੰ ਬੋਲੂਗਾ, ਉਦੋਂ ਉਦੋਂ ਗਾਂਹ ਜਾ ਕੇ ਝਾੜ ਦਿਆ ਕਰੋ। ਟੈਨਸ਼ਨ ਫਰੀ ਰਿਹਾ ਕਰੋ, ਜ਼ਿੰਦਗੀ ਦੇ ਵਿੱਚ ਹੱਸਿਆ ਕਰੋ, ਖੇਡਿਆ ਕਰੋ, ਆਪਦੀ ਮੌਜ ਕਰਿਆ ਕਰੋ। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.